ਇਹ ਸਾਡਾ ਵਾਅਦਾ ਹੈਗਾ ਪੰਜਾਬ ਦੇ ਲੋਕਾਂ ਦੇ ਨਾਲ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ ਔਰ ਉਹਦੇ ਵਾਸਤੇ ਇੱਕ ਬਹੁਤ ਹੀ ਜਿਹੜੀ ਵੈਲ ਪਲੈਨਡ, ਜਿਹੜੀ ਕੋਆਰਡੀਨੇਟਡ ਜਿਹੜੀ ਹੈਗਾ ਐਫਰਟ ਜਿਹੜਾ ਉਹ ਕੀਤਾ ਜਾ ਰਿਹਾ। ਮੇਰੇ ਜਿਹੜੇ ਕੁਲੀਗਸ ਆ, ਮਦਨ ਲਾਲ ਜੀ ਐਮਐਲਏ ਸਾਹਿਬ ਔਰ ਦਲਜੀਤ ਭੋਲਾ ਜੀ, ਡਿਪਟੀ ਕਮਿਸ਼ਨਰ, ਸਿਵਲ ਸਰਜਨ ਔਰ ਸੀਪੀ ਸਾਹਿਬ ਔਰ ਸਾਡੇ ਐਸਐਸਪੀ, ਬਾਕੀ ਸਾਰੇ ਜ਼ਿਲ੍ਹੇ ਦੇ ਸਾਰੇ ਅਫਸਰ ਆ, ਅਸੀਂ ਬੈਠ ਕੇ ਸਟ੍ਰੈਟਜੀ ਬਣਾਈ ਆ। ਉਹਦੇ ਵਿੱਚ ਇੱਕ ਤਾਂ ਜਿੱਥੇ ਜਿੱਥੇ ਕੋਈ ਲੋੜ ਆ, ਜਿੱਥੇ ਕੋਈ ਬੱਚੇ ਕਿਸੇ ਨਾ ਕਿਸੇ ਵਜ੍ਹਾ ਨਾਲ ਨਸ਼ਾ ਕਰਦੇ ਆ ਔਰ ਉਹਨਾਂ ਨੂੰ ਦਵਾਈ ਲੈਣ ਲਈ ਕਿਤੇ ਦੂਰ ਜਾਂਦਾ, ਉਹਦੇ ਵਾਸਤੇ ਅਸੀਂ ਇਲਾਜ ਦਾ ਜਿੱਥੇ ਵੀ ਉਹ ਕਹਿਣਗੇ ਐਡੀਸ਼ਨਲ ਜਿਹੜਾ ਹੈਗਾ, ਚਾਹੇ ਹੋਰ ਸੈਂਟਰ ਬਣਾਉਣਾ ਪਵੇ, ਡੀ ਐਡਿਕਸ਼ਨ ਆਲਰੇਡੀ ਸਾਡੇ ਕੋਲੇ ਤਕਰੀਬਨ ਤਕਰੀਬਨ ਜਿਹੜੇ 480 ਬੈੱਡ ਹੈਗੇ ਆ ਡੀ ਐਡਿਕਸ਼ਨ ਤੇ ਰੀਹੈਬ ਦੇ ਵਿੱਚ, ਤੇ ਤਕਰੀਬਨ 500, 550 ਬੈੱਡ ਅਸੀਂ ਨਵੇਂ ਐਡ ਕਰ ਰਹੇ ਹਾਂ, ਜਿਹਦੇ ਵਿੱਚ ਤੁਹਾਡੇ ਅਪਕਮਿੰਗ ਦੋ ਮੈਡੀਕਲ ਕਾਲਜ ਹੈਗੇ ਆ ਜੀ, ਗੁਰੂ ਅਮਰਦਾਸ, ਉਹ ਲੰਗਰ ਵੀ ਦੇਣਗੇ ਔਰ ਬੰਦਿਆਂ ਦਾ ਇਲਾਜ ਵੀ ਕਰਨਗੇ। ਸੀਐਮਸੀ ਵਾਲੇ 50 ਡੈਡੀਕੇਟਡ ਬੈੱਡਸ ਹੋਰ ਦੇਣਗੇ, ਡੀਐਮਸੀ ਵਾਲੇ 100 ਦੇਣਗੇ ਔਰ ਇੱਕ ਜੀਆਈਐਸ ਗਰੁੱਪ ਦਾ ਨਵਾਂ ਮੈਡੀਕਲ ਕਾਲਜ ਬਣ ਰਿਹਾ ਜੀ, ਉਹ 200 ਬੈੱਡ ਦੇਣਗੇ। ਇਸੇ ਤਰ੍ਹਾਂ ਇੱਕ ਹੋਮਿਓਪੈਥੀ ਕਾਲਜ ਬਣ ਰਿਹਾ, 100 ਬੈੱਡ ਦੇਣਗੇ। ਨਰਸਿੰਗ ਕਾਲਜਸ ਵਾਲੇ ਜਿਹੜੇ ਹੈਗੇ ਆ, 190 ਬੈੱਡ ਉਹਨਾਂ ਨੇ ਪ੍ਰੋਮਿਸ ਕੀਤੇ ਆ। ਸੋ ਸਾਡੇ ਜਿਹੜੀ ਡੀ ਐਡਿਕਸ਼ਨ ਤੇ ਰੀਹੈਬ ਬੈੱਡਸ ਆ, ਉਹਦੀ ਕਪੈਸਿਟੀ ਦੁੱਗਣੀ ਕਰ ਰਹੇ ਹਾਂ ਅਸੀਂ। ਇਹਦੇ ਨਾਲ ਨਾਲ ਜਿਹੜਾ ਹੈਗਾ ਉਹ ਡਿਪਟੀ ਕਮਿਸ਼ਨਰ ਇੰਡਸਟਰੀ ਨਾਲ ਟਾਈ ਅਪ ਕਰਕੇ ਵੀ ਉਹਨਾਂ ਨੂੰ ਕਿੰਨੇ ਬੰਦੇ ਚਾਹੀਦੇ ਆ, ਕਿਹੜਾ ਸਕਿੱਲ ਚਾਹੀਦਾ, ਡੀ ਐਡਿਕਸ਼ਨ, ਰੀਹੈਬ, ਸਕਿੱਲ development ਇਕੱਠੇ ਹੋਣਗੇ ਸਾਰੇ। ਜਦੋਂ ਕੋਈ ਸਾਡੇ ਕੋਲ ਕੋਈ ਵੀ ਜਿਹੜਾ, ਜਿਸ ਤਰ੍ਹਾਂ ਸਾਡੀਆਂ ਜੇਲ੍ਹਾਂ ਦੇ ਵਿੱਚ ਬੰਦੇ ਪਹਿਲਾਂ ਭੇਜਦੇ ਸੀ ਅਸੀਂ, ਉਹਨੂੰ ਡੀਕ੍ਰਿਮੀਨਲਾਈਜ਼ ਕਰਕੇ ਜਿਹੜੇ ਹੁਣ ਨਸ਼ਾ ਕਰਨ ਵਾਲੇ ਆ ਜਾਂ ਜਿਹੜੇ ਕੰਜ਼ੰਪਸ਼ਨ ਕੁਆਂਟਿਟੀ ਨਾਲ ਫੜੇ ਜਾਂਦੇ ਆ, ਫਸਟ ਟਾਈਮ ਅਫੈਂਡਰ ਆ, ਯੰਗ ਬੰਦੇ ਆ, ਉਹਨਾਂ ਨੂੰ ਜੇਲ੍ਹਾਂ 'ਚ ਨਾ ਭੇਜ ਕੇ ਜਿਹੜੇ ਡੀ ਐਡਿਕਸ਼ਨ ਜਾਂ ਟ੍ਰੀਟਮੈਂਟ ਸੈਂਟਰ ਆ, ਉਹਨਾਂ ਦੇ ਵਿੱਚ ਭੇਜਾਂਗੇ। ਉੱਥੇ ਉਹਨਾਂ ਨੂੰ, ਉਹਨਾਂ ਦਾ ਜਿਹੜੇ ਟੀਕੇ ਲਾਉਂਦੇ ਉਹਨਾਂ ਨੂੰ ਗੋਲੀਆਂ ਤੇ, ਜਿਹੜੇ ਗੋਲੀਆਂ ਲਾਉਂਦੇ ਹੌਲੀ ਹੌਲੀ ਗੋਲੀਆਂ ਛੁਡਾ ਕੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਔਰ ਗਵਰਨਮੈਂਟ ਦੀਆਂ ਸਕੀਮਾਂ ਦੇ ਵਿੱਚੋਂ ਉਹਨਾਂ ਨੂੰ ਕੋਈ ਲੋਨ ਜੇ ਸਬਸਿਡੀ ਵੀ ਹੋਵੇ। ਜਿਸ ਤਰ੍ਹਾਂ 31 ਕੋਰਸ ਸਾਡੇ ਕੋਲੇ ਖੇਤੀਬਾੜੀ ਦੇ ਆ, ਹਾਈ ਵੈਲਿਊ ਕ੍ਰੌਪਸ ਦੇ। ਇਸੇ ਤਰ੍ਹਾਂ ਜਿਹੜੇ ਆਈਟੀਆਈ ਦੇ ਵਿੱਚ ਬਹੁਤ ਸਾਰੇ ਕੋਰਸਸ ਹੈਗੇ ਆ ਜਿਹੜੇ ਇੰਡਸਟਰੀ ਨਾਲ ਰਿਲੇਟਡ ਹੈ, ਕੰਪਿਊਟਰ ਜਿਹੜੇ ਮਾਡਰਨ ਏਜ ਆ, ਚਾਹੇ ਏਆਈ ਆ, ਕੰਪਿਊਟਰਸ ਆ, ਅਕਾਊਂਟਿੰਗ ਹੈ, ਇਹਦੇ ਨਾਲ ਰਿਲੇਟਡ ਸਨ ਫਾਊਂਡੇਸ਼ਨ ਨੇ ਜਿਹੜੇ ਕੋਰਸਸ ਸ਼ੁਰੂ ਕੀਤੇ ਆ। ਔਰ ਜੇ ਸਾਨੂੰ ਸਪੋਜ਼ ਖੰਨੇ ਜਾਂ ਜਗਰਾਵਾਂ ਦੇ ਵਿੱਚ ਲੋੜ ਪਈ ਆ, ਉੱਥੇ ਜਾ ਕੇ ਵੀ ਸਾਡੇ ਕੋਲ ਜਿਹੜੇ ਬੰਦੇ ਆ ਸਾਡੇ ਟ੍ਰੇਨਿੰਗ ਦੇਣ ਲਈ ਤਿਆਰ ਆ। ਤੇ ਇਹਦੇ ਨਾਲ ਨਾਲ ਇੱਕ ਜਿਹੜਾ ਹੈਗਾ ਉਹ ਅਨੋਨਿਮਸ ਜਿਹੜੇ ਹੈਗੇ ਆ ਤੁਹਾਡੇ Narcotic Anonymous and Alcoholic Anonymous, ਇੱਕ ਸਪੋਰਟ ਗਰੁੱਪ, ਜਿਹੜੇ ਬੰਦੇ ਨਸ਼ਾ ਕਰਦੇ ਸੀ, ਛੱਡ ਚੁੱਕੇ ਸੀ, ਜਾਂ ਜਿਹੜਾ ਯੂਥ ਦੇ want to work for change, ਉਹ ਵਾਲੇ ਯੂਥ ਦਾ ਇੱਕ ਗਰੁੱਪ ਹੈ। ਹਰ ਜਿੱਥੇ ਵੀ ਕੋਈ ਡੀ ਐਡਿਕਸ਼ਨ ਜਾਂ ਰੀਹੈਬ ਸੈਂਟਰ ਹੈ, ਉਹਦੇ ਨਾਲ ਇੱਕ ਸਪੋਰਟ ਗਰੁੱਪ ਹੋਏਗਾ। ਇਸੇ ਤਰ੍ਹਾਂ ਹਰ ਪਿੰਡ ਦੇ ਵਿੱਚ ਇੱਕ ਸਿਹਤ ਕਮੇਟੀ ਬਣਾਈ ਜਾ ਰਹੀ ਹੈ, ਯੂਥ ਦੇ ਗਰੁੱਪਸ ਬਣਾਏ ਜਾ ਰਹੇ ਆ, ਤਾਂ ਕਿ ਜਿਹੜਾ ਪੂਰਾ ਪਿੰਡ ਹੈ ਜਾਂ ਮੁਹੱਲਾ ਹੈ, ਉਹਨੂੰ ਨਸ਼ਾ ਮੁਕਤ ਕੀਤਾ ਜਾਵੇ। ਸੋ ਇੱਕ ਜਿਹੜੀ ਨਵੀਂ ਚੇਂਜ ਹੈ, ਪਹਿਲਾਂ ਕਿਤੇ ਨਾ ਕਿਤੇ ਜਿਹੜਾ ਨਸ਼ੇ ਦਾ ਕੰਮ ਚੱਲਦਾ ਸੀ, ਉਹਨੂੰ ਸਿਆਸੀ ਪੁਸ਼ਤ ਪਨਾਹੀ ਸੀ। ਔਰ ਇਹ ਆਮ ਆਦਮੀ ਪਾਰਟੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਜੀ ਨੇ ਪੰਜਾਬ ਦੇ ਵਿੱਚੋਂ, ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਇਸ ਵੇਲੇ ਕੋਈ ਸਿਆਸੀ ਪੁਸ਼ਤ ਪਨਾਹੀ ਨਹੀਂ ਕਿਸੇ ਵਾਸਤੇ। ਕੋਈ ਹੋਵੇ, ਕਿਸੇ ਪਾਰਟੀ ਦਾ ਹੋਵੇ, ਵੱਡੇ ਤੋਂ ਵੱਡਾ ਅਫਸਰ ਹੋਵੇ, ਜਿਹੜਾ ਬੰਦਾ ਮਰਜ਼ੀ ਹੋਵੇ, ਜਿਹੜਾ ਨਸ਼ਿਆਂ ਦਾ ਕੰਮ ਕਰਦਾ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਜਿਹੜਾ ਨਸ਼ਾ ਕਰਨ ਵਾਲਾ ਹੈ, ਉਹਦੇ ਨਾਲ ਹਮਦਰਦੀ ਹੈ, ਉਹਦੀ ਮਾਂ ਭੈਣ ਨਾਲ ਹਮਦਰਦੀ ਹੈ, ਉਹਦੇ ਪਰਿਵਾਰ ਨਾਲ ਹਮਦਰਦੀ ਹੈ। ਉਹਨਾਂ ਨੂੰ ਨਸ਼ੇ ਛਡਾਵਾਂਗੇ, ਕੰਮ ਤੇ ਲਾਵਾਂਗੇ, ਕੰਮ ਸਿਖਾਵਾਂਗੇ। ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਦੇ ਨਾਲ ਸਖਤੀ ਨਾਲ ਨਿਬੜਿਆ ਜਾਊਗਾ ਔਰ ਪੁਲਿਸ ਕਰ ਰਹੀ ਹੈ, ਚਾਹੇ ਉਹਨਾਂ ਦੀ ਪਾਪ ਦੀ ਕਮਾਈ ਹੋਵੇ, ਕੁਝ ਵੀ ਹੋਵੇ। ਇਹ ਤੁਹਾਡੇ ਸਾਹਮਣੇ ਇੱਕ ਗੱਲ ਸਾਹਮਣੇ ਆਈ ਹੈ ਕਿ ਪਹਿਲਾਂ ਪਾਕਿਸਤਾਨ ਤੋਂ ਡਰੋਨ ਤੇ ਨਸ਼ਾ ਆਉਂਦਾ ਸੀ, ਹੁਣ ਨਸ਼ਾ ਤਾਂ ਆਉਂਦਾ ਹੈ, ਪਰ ਕੋਈ ਚੱਕਣ ਨਹੀਂ ਜਾਂਦਾ, ਉਹਨਾਂ ਨੇ ਭੇਜਣਾ ਬੰਦ ਕਰਤਾ, ਕਿਉਂਕਿ ਜਿਹੜਾ ਚੱਕਣ ਜਾਂਦਾ ਉਹਦੇ ਗਿੱਟੇ ਸੇਕੇ ਜਾਂਦੇ ਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਕੋਈ ਮਤਲਬ ਇਹਦੇ 'ਚ ਕੋਈ ਰਿਆਇਤ ਨਹੀਂ ਹੈ। ਸੋ ਇਹ ਜਿਹੜੀ ਮਤਲਬ ਇਹਦੇ ਵਾਸਤੇ ਜਿਹੜੀ ਇੱਕ ਪੋਲੀਟੀਕਲ will, ਸਿਆਸੀ ਇੱਛਾ ਸ਼ਕਤੀ, ਨੀਤੀ, ਨੀਅਤ, ਆਹ ਜਿਹੜੀ ਸਾਰੀ ਨੀਤੀ ਦੀ ਮੈਂ ਗੱਲ ਕੀਤੀ ਹੈ ਵੀ ਚਾਹੇ ਅਸੀਂ ਨਵੇਂ ਡੀ ਐਡਿਕਸ਼ਨ ਰੀਹੈਬ ਸੈਂਟਰ ਬਣਾ ਰਹੇ ਹਾਂ, ਸਕਿੱਲ ਡਿਵੈਲਪਮੈਂਟ ਨਾਲ ਲਿੰਕ ਕਰ ਰਹੇ ਹਾਂ, ਇੰਪਲਾਇਮੈਂਟ ਨਾਲ ਲਿੰਕ ਕਰ ਰਹੇ ਹਾਂ। ਸੋ ਨੀਤੀ ਵੀ ਆ, ਨੀਅਤ ਵੀ ਹੈ ਔਰ ਸਿਆਸੀ ਪੁਸ਼ਤ ਪਨਾਹੀ ਖਤਮ ਕਰਤੀ ਹੈ। ਮਾਫੀਆ ਦੇ ਨਾਲ ਕੋਈ ਹਮਦਰਦੀ ਨਹੀਂ ਹੈ। ਸੋ ਇਹ ਪੱਕਾ ਨਿਸ਼ਚਾ ਕਰਕੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਔਰ ਸਾਡੇ ਬੱਚਿਆਂ ਦੇ ਬਾਹਰ ਜਾਣ ਦੇ ਰਸਤੇ, ਚਾਹੇ ਉਹ ਕੈਨੇਡਾ ਹੋਵੇ, ਅਮਰੀਕਾ ਹੋਵੇ, ਇੰਗਲੈਂਡ ਜਾਂ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਹੋਵੇ, ਬਾਹਰ ਜਾਣ ਦੇ ਰਸਤੇ ਤਕਰੀਬਨ ਤਕਰੀਬਨ ਬੰਦ ਹੋ ਚੁੱਕੇ ਆ। ਔਰ ਬੜਾ ਦੁੱਖ ਹੋਇਆ ਜਦੋਂ ਸਾਡੇ ਬੱਚੇ ਹੱਥਕੜੀਆਂ 'ਚ, ਬੇੜੀਆਂ ਵਿੱਚ ਵਾਪਸ ਆ ਰਹੇ ਸੀਗੇ। ਅਸੀਂ ਨੌਜਵਾਨਾਂ ਨੂੰ ਇੱਥੇ ਟ੍ਰੇਨਿੰਗ ਦੇ ਕੇ, ਸਾਡੇ ਕੋਲੇ ਕਮੀ ਨਹੀਂ ਹੈ, ਲੁਧਿਆਣੇ 'ਚ ਇੰਡਸਟਰੀ ਬਹੁਤ ਹੈ, ਡੇਰਾਬੱਸੀ 'ਚ ਬਹੁਤ ਹੈ ਔਰ ਨਵੀਂ ਇੰਡਸਟਰੀ ਆ ਰਹੀ ਹੈ, ਵੱਡੀਆਂ ਵੱਡੀਆਂ ਕੰਪਨੀਆਂ ਆ ਰਹੀਆਂ। ਲੁਧਿਆਣੇ ਦੇ ਵਿੱਚ ਹੀ ਤੁਹਾਡਾ ਜਿਹੜਾ ਸਟੀਲ ਦਾ ਐਡਾ ਵੱਡਾ ਪਲਾਂਟ ਆ ਰਿਹਾ, ਮਤਲਬ ਲੱਖਾਂ ਜੌਬਸ, ਹਜ਼ਾਰਾਂ ਲੱਖਾਂ ਜੌਬਸ ਪੈਦਾ ਹੋ ਰਹੀਆਂ। ਅਸੀਂ ਬੱਚਿਆਂ ਨੂੰ ਉਹਦੇ ਹਾਣੀ ਬਣਾਉਣਾ। ਇਹ ਸਾਡਾ ਜਿਹੜਾ ਮੇਨ, ਸਾਡਾ ਜਿਹੜਾ ਯੁੱਧ ਨਸ਼ੇ ਵਿਰੁੱਧ ਆ। ਮੈਂ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ, ਸਾਰੇ ਜ਼ਿਲ੍ਹਿਆਂ ਵਿੱਚ ਜਾ ਰਿਹਾ, ਬੜਾ ਕਲੀਅਰ ਮੈਸੇਜ ਹੈ। ਤੇ ਦੂਜਾ ਸਾਡਾ ਹੈਗਾ ਕਿ ਜਿਹੜੀ ਸਾਡੀ ਕੰਪੇਨ ਹੈ, ਅੱਗੇ ਬਰਸਾਤਾਂ ਆ ਰਹੀਆਂ, ਬਾਰਿਸ਼ਾਂ ਸ਼ੁਰੂ ਹੋ ਗਈਆਂ, ਤੇ ਉਹਦੇ ਨਾਲ ਕੀ ਹੁੰਦਾ ਕਿ dengue, malaria, chikungunya, diarrhoeal diseases, cholera, ਆਪਣੇ ਇਹ ਵਾਲੀਆਂ ਬਿਮਾਰੀਆਂ ਦੀ ਵੀ ਬਹੁਤ ਮਾਰ ਪੈਂਦੀ ਸੀ। ਪਿਛਲੀ ਵਾਰੀ ਇਹਦੇ 'ਚ 50% ਰਿਡਕਸ਼ਨ ਹੋਈ ਹੈ, 50% ਘਟੀਆਂ ਸੀ। ਇਸ ਵਾਰੀ 80% ਦਾ ਟਾਰਗੇਟ ਹੈ ਕਿ ਜਿੰਨੇ ਸਾਡੇ ਕੋਲੇ ਨਰਸਿੰਗ ਸਟੂਡੈਂਟਸ ਹੈ, ਜਿੰਨੇ ਸਾਡੇ ਕੋਲੇ ਪੈਰਾਮੈਡਿਕਸ ਦੇ, ਚਾਹੇ ਫਿਜ਼ੀਓਥੈਰੇਪੀ ਦੇ ਹੋਣ, ਫਾਰਮੇਸੀ ਦੇ ਹੋਣ, ਨਰਸਿੰਗ ਹੋਣ, ਉਹਨਾਂ ਸਾਰਿਆਂ ਨੂੰ ਮਾਸਟਰ ਟ੍ਰੇਨਰ ਕਰਨਾ ਹੈ। ਔਰ ਜਿੰਨੇ ਸਾਡੇ ਆਂਗਨਵਾੜੀ ਟੀਚਰਸ ਹੈ, ਆਸ਼ਾ ਵਰਕਰਸ ਹੈ, ਔਰ ਜਿੰਨੇ ਵੀ ਚਾਹੇ ਆਪਣੇ ਰੂਰਲ ਡਿਵੈਲਪਮੈਂਟ ਦੇ ਜਿਹੜੇ ਗ੍ਰਾਮ ਸਹਾਇਕ ਹੈਗੇ ਆ ਜਾਂ ਸ਼ਹਿਰਾਂ ਦੇ ਵਿੱਚ ਜਿੰਨੇ ਵੀ ਉਹਨਾਂ ਦੇ ਫੀਲਡ ਵਰਕਰ ਆ ਸਾਰੇ ਕਿਸੇ ਵੀ ਮਹਿਕਮੇ ਦੇ, ਵਾਟਰ ਸਪਲਾਈ ਸੈਨੀਟੇਸ਼ਨ ਦੇ, ਉਹਨਾਂ ਨੂੰ ਬੇਸਿਕ ਟ੍ਰੇਨਿੰਗ ਦੇ ਕੇ ਕਿ ਲਾਰਵਾ ਕਿਹੋ ਜਿਹਾ ਹੁੰਦਾ, ਕਿੱਥੇ ਬਰੀਡ ਕਰਦਾ, ਉਹਨੂੰ ਟਾਰਗੇਟ ਕਰਨਾ, ਪਾਣੀ ਦੀ ਟੈਸਟਿੰਗ ਕਰਨਾ ਤਾਂ ਕਿ ਬਿਮਾਰੀ ਫੈਲਣ ਤੋਂ ਪਹਿਲਾਂ ਉਹਦੀ ਰੋਕਥਾਮ ਕੀਤੀ ਜਾ ਸਕੇ। ਤੇ ਦੂਜਾ ਹੈਗਾ vector and water borne diseases। ਇਹਦੇ ਵਾਸਤੇ ਵੀ ਜਿਹੜਾ ਹੈਗਾ ਵਾ, ਜਿਹੜਾ ਅੱਜ ਕੰਪਰੀਹੈਂਸਿਵ ਰਿਵਿਊ ਕੀਤਾ, ਉਹ ਡੀਸੀ ਸਾਹਿਬ ਰੈਗੂਲਰਲੀ ਕਰਨਗੇ।
ਹੁਣ ਇਹ ਪਹਿਲੀ ਵਾਰੀ ਹੈ ਕਿ ਸਿਹਤ ਮਹਿਕਮਾ, ਐਜੂਕੇਸ਼ਨ ਦਾ ਮਹਿਕਮਾ, ਸਿਵਲ ਐਡਮਿਨਿਸਟ੍ਰੇਸ਼ਨ, ਪੁਲਿਸ ਮਹਿਕਮਾ ਮਿਲ ਕੇ ਇੱਕ ਕੋਆਰਡੀਨੇਟਡ ਐਫਰਟ ਕਰ ਰਹੇ ਆ ਤੇ ਨਸ਼ਿਆਂ ਨੂੰ ਕੰਟਰੋਲ ਕਰਨ ਲਈ ਵੀ, ਵੈਕਟਰ ਤੇ ਵਾਟਰ ਬੋਰਨ ਡਿਜ਼ੀਜ਼ ਲਈ ਵੀ ਤੇ ਲਾਈਫ ਸਟਾਈਲ ਡਿਸਆਰਡਰ ਵਾਸਤੇ ਵੀ। ਤੇ ਅਸੀਂ ਜਿਹੜੀਆਂ ਬਹੁਤ ਵਧੀਆ, ਜਿਵੇਂ ਸਾਡੇ ਇੱਕ ਲਿਵਰ ਦੀ ਇੰਸਟੀਚਿਊਟ ਬਣਾਈ ਅਸੀਂ ਚੰਡੀਗੜ੍ਹ 'ਚ, ਜਿਹੜੀ ਕਿ ਦੇਸ਼ ਦੀ ਵਨ ਆਫ ਦੀ ਦੋ ਦੇ ਵਿੱਚੋਂ ਇੱਕ ਹੈ ਜੀ, ਜਿਹੜੀ Punjab Institute of Liver and Biliary Sciences। ਜਿਹੜੇ ਪੰਜਾਬ ਦੇ ਵਿੱਚ ਲੋਕਾਂ ਦੇ ਜਾਂ ਗੁਰਦੇ ਫੇਲ ਹੁੰਦੇ ਆ ਜਾਂ ਲੋਕਾਂ ਦੇ ਲਿਵਰ ਫੇਲੀਅਰ ਹੁੰਦਾ ਜਾਂ ਗੋਡੇ ਫੇਲ ਹੋ ਰਹੇ ਆ, ਉਹਦੇ ਵਾਸਤੇ ਯੋਗਾ ਸ਼ੁਰੂ ਕੀਤਾ ਹੈ। ਮਤਲਬ ਜਿਹੜੀਆਂ ਟੌਪ ਟੌਪ ਦੀਆਂ ਜਿਹੜੀਆਂ ਹੈਗੀਆਂ ਬਿਲਕੁਲ ਵਰਲਡ ਕਲਾਸ ਦੀਆਂ ਇੰਸਟੀਚਿਊਟਸ ਬਣਾ ਰਹੇ ਆ ਔਰ ਮੁਹੱਲਾ ਕਲੀਨਿਕ ਬਣਾ ਰਹੇ ਆ, ਜਿੱਥੇ ਤਾਂ ਕਿ ਜਿਹੜਾ ਬਲੱਡ ਪ੍ਰੈਸ਼ਰ, ਸ਼ੂਗਰ ਦਾ ਇਲਾਜ ਹੋ ਜੇ ਤਾਂ ਹਾਰਟ ਅਟੈਕ ਵੀ ਘੱਟ ਹੋਣਗੇ, ਸਟ੍ਰੋਕ ਜਾਣੀ ਕਿ ਜਿਹੜਾ ਮਤਲਬ ਕਿ ਅਧਰੰਗ ਹੈ ਉਹ ਵੀ ਘੱਟ ਹੋਏਗਾ ਔਰ ਗੁਰਦੇ ਫੇਲ ਹੋਣੇ ਵੀ ਬੰਦ ਹੋ ਜਾਣਗੇ ਜਾਂ ਬਹੁਤ ਘੱਟ ਹੋ ਜਾਣਗੇ। ਸੋ ਇਸ ਤਰ੍ਹਾਂ ਕਰਕੇ ਕੁੱਲ ਮਿਲਾ ਕੇ ਜਿਹੜਾ ਹੈਗਾ prevention of disease, primary care, secondary care, tertiary care, plus ਜਿਹੜੀ ਕਮਿਊਨਿਟੀ ਪਾਰਟਿਸਿਪੇਸ਼ਨ, ਉਹਦੇ ਨਾਲ ਸਪੋਰਟ ਗਰੁੱਪ ਕ੍ਰੀਏਟ ਕਰਕੇ ਇਹ ਸਾਰੀਆਂ ਜਿਹੜੀਆਂ ਪ੍ਰੋਬਲਮਸ ਇਹਦੇ ਨਾਲ ਡੀਲ ਕਰ ਰਹੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਜ਼ਰੂਰ ਆਪਾਂ ਜਿਹੜਾ ਕਾਮਯਾਬ ਕਰਾਂਗੇ।